ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਪੰਜਾਬ ਦੇ ਵਿੱਚ ਜਿਹੜਾ ਕਿਸਾਨੀ ਮੋਰਚਾ, ਕਿਸਾਨ ਦਿੱਲੀ ਜਾਣ ਲਈ ਅੱਜ ਬਾਰਡਰਾਂ ਦੇ ਉੱਤੇ ਬੈਠੇ ਨੇ, ਪਰ ਜੋ ਸਰਕਾਰ ਦੇ ਵੱਲੋਂ ਉਹਨਾਂ ਨਾਲ ਰਵੱਈਆ ਅਪਣਾਇਆ ਜਾ ਰਿਹਾ, ਉਹ ਬਹੁਤ ਜ਼ਿਆਦਾ ਗਲਤ। ਸੋ ਉਸ ਦੀ ਅਸੀਂ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ। ਜਿੰਨਾ ਮਰਜ਼ੀ ਮੋਦੀ ਸਰਕਾਰ ਇਸ ਮੁੱਦੇ ਤੇ ਕਿਸਾਨਾਂ ਦੇ ਨਾਲ ਟਕਰਾਉਣ ਦੀ ਕੋਸ਼ਿਸ਼ ਕਰੇਗੀ, ਓਨਾ ਹੀ ਘਾਟੇ 'ਚ ਜਾਏਗੀ। ਸੋ ਅਸੀਂ ਸਾਰੇ ਕਿਸਾਨਾਂ ਦੇ ਨਾਲ ਆ, ਬਾਹਰ ਚਾਹੇ ਬੈਠੇ ਆ, ਪਰ ਅਸੀਂ ਬਾਹਰ ਬਹਿ ਕੇ ਵੀ ਉਹਨਾਂ ਦੀ ਸਪੋਰਟ 'ਚ ਆ, ਉਹਨਾਂ ਦੇ ਨਾਲ ਆ। ਸੋ ਦੋਸਤੋ, ਅੱਜ ਤੁਹਾਨੂੰ ਨਾਲ ਨਾਲ ਕਸ਼ਕੈਸ਼ ਦੀ ਸੈਰ ਕਰਾਵਾਂਗੇ। ਸੋ ਬਹੁਤ ਸੋਹਣੀ ਸਿਟੀ ਹੈ, ਉੱਥੇ ਲੈ ਕੇ ਜਾਂਦੇ ਆ। ਹੁਣ ਬੱਸ ਦੀ ਵੇਟ ਕਰ ਰਹੇ ਆ। ਇੱਥੇ ਹੁਣ ਬੱਸ ਆਉਣ ਵਾਲੀ ਏ, 27 ਨੰਬਰ ਬੱਸ, ਸੋ ਵੇਟ ਕਰ ਰਹੇ ਆ ਉਹਦੀ ਖੜੇ। ਬੱਸ ਤਾਂ ਹਜੇ ਨਹੀਂ ਆਈ, ਪਰ ਬੱਦਲ ਹੋਏ ਹੋਏ ਸੀ। ਬੱਦਲਾਂ ਤੋਂ ਬਾਅਦ ਸੂਰਜ ਚੜ੍ਹਿਆ ਤੇ ਹਰਜੀਤ ਖੜੀ ਧੁੱਪ ਦਾ ਨਜ਼ਾਰਾ ਲੈ ਰਹੀ ਹੈ, ਕਿਉਂਕਿ ਬਹੁਤ ਦਿਨਾਂ ਬਾਅਦ ਧੁੱਪ ਚੜ੍ਹੀ ਹੈ ਅੱਜ। ਬੱਦਲ ਹੋਏ ਸੀਗੇ, ਮੀਂਹ ਪੈ ਰਿਹਾ ਸੀਗਾ। ਤੇ ਜਿੰਨਾ ਚਿਰ ਬੱਸ ਨਹੀਂ ਆਉਂਦੀ, ਓਨਾ ਚਿਰ ਧੁੱਪ ਦਾ ਆਨੰਦ। ਹਾਂਜੀ, ਸੋ ਦੋਸਤੋ, ਬੱਸ ਆ ਗਈ, ਅਸੀਂ ਹੁਣ ਬਹਿ ਗਏ ਬੱਸ 'ਚ ਸਿਟੀ ਜਾਣ ਲਈ। ਤੁਸੀਂ ਵੇਖ ਸਕਦੇ ਹੋ ਬੱਸ ਦਾ ਨਜ਼ਾਰਾ। ਸਭ ਤੋਂ ਵੱਡੀ ਗੱਲ, ਇੱਥੇ ਬੱਸ ਫ੍ਰੀ ਹੈ ਬਿਲਕੁਲ, ਕਾਰਡ ਚੱਲਦਾ ਹੈ ਤੇ ਕੋਈ ਪੈਸਾ ਨਹੀਂ, ਕੋਈ ਟਿਕਟ ਨਹੀਂ, ਆਪਣਾ ਕਾਰਡ ਲਾਓ। ਤਾਂ ਤੁਹਾਨੂੰ ਬਾਹਰ ਦਾ ਨਜ਼ਾਰਾ ਦਿਖਾ ਦਿੰਦੇ ਹਾਂ। ਅੱਜ ਖਾਲੀ ਵਾਂਗੂ ਹੀ ਹੈ ਬੱਸ, ਭਰੀ ਨਹੀਂ ਹੈਗੀ। ਆਪਾਂ 2-4 ਮਿੰਟ ਦੇ ਵਿੱਚ ਪਹੁੰਚਣ ਵਾਲੇ ਹਾਂ ਆਪਾਂ ਸਿਟੀ, ਜਿੱਥੇ ਬਹੁਤ ਦੂਰੋਂ ਦੂਰੋਂ ਟੂਰਿਸਟ ਆਉਂਦਾ, ਇੱਕ ਟੂਰਿਸਟ ਪਲੇਸ ਹੈ ਉਹ। ਉਹਦਾ ਨਜ਼ਾਰਾ ਤੁਸੀਂ ਘਰ ਬੈਠੇ ਵੇਖੋਗੇ। ਦੇਖੋ, ਕਿਉਂਕਿ ਹੁਣ ਸਮਰ ਆਉਣ ਲੱਗ ਗਿਆ ਤੇ ਟੂਰਿਸਟ ਆਉਣਾ ਸ਼ੁਰੂ ਹੋ ਗਿਆ। ਤੇ ਬਹੁਤ ਸੋਹਣੀਆਂ ਪਲੇਸਿਸ ਨੇ ਦੇਖਣ ਨੂੰ ਟੂਰਿਸਟ ਦੇ ਲਈ, ਕਿਉਂਕਿ ਤੁਹਾਨੂੰ ਪਤਾ ਇਹ ਕੰਟਰੀਆਂ ਦੇ ਵਿੱਚ ਇਹਨਾਂ ਦੀ ਜਿਹੜੀ ਕਮਾਈ ਹੈ ਉਹ ਟੂਰਿਸਟ ਹੀ ਹੈ, ਹਨਾ। ਟੂਰਿਸਟ ਆਏਗਾ ਤਾਂ ਇਹਨਾਂ ਲੋਕਾਂ ਨੂੰ ਵੀ ਕਮਾਈ ਹੋਏਗੀ, ਹਨਾ।
ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸ਼ਹਿਰ ਦੇ ਵਿੱਚ। ਇੱਥੋਂ ਸਟਾਰਟ ਹੋ ਜਾਂਦਾ ਸ਼ਹਿਰ, ਹੈ ਨਾ। ਤੇ ਆ ਜਿਹੜੀ ਸਾਹਮਣੇ ਤੁਸੀਂ ਬਿਲਡਿੰਗ ਦੇਖ ਰਹੇ ਹੋ, ਬਹੁਤ ਪੁਰਾਣੀ, ਇਸ ਸਮੇਂ ਦੇ ਪਹਿਲਾਂ ਜੋ ਇੱਥੋਂ ਲਾ ਲਓ ਰਾਜਾ ਸੀ ਇੱਥੋਂ ਦਾ, ਉਹਦਾ ਇਹ ਮਹਿਲ ਸੀ। ਅੰਦਰ ਬਹੁਤ ਸੋਹਣਾ ਵੇਖਣ ਨੂੰ ਇਹ, ਤੇ ਇਹਨਾਂ ਨੇ ਅੱਜ ਵੀ ਇਹ ਸਾਂਭ ਕੇ ਰੱਖਿਆ ਹੋਇਆ ਇਹਨੂੰ। ਅੱਜ ਵੀ ਟੂਰਿਸਟ ਆਉਂਦੇ ਨੇ ਇੱਥੇ, ਵੇਂਹਦੇ ਨੇ, ਹਨਾ। ਅੰਦਰ ਜਾ ਕੇ ਉੱਦਾਂ ਹੀ ਪੁਰਾਣੀਆਂ ਵਿਰਾਸਤਾਂ ਇਹਨਾਂ ਨੇ ਆਪਣੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ। ਇੱਥੋਂ ਦੇ ਕਿੰਗ ਦਾ ਸੀਗਾ ਉਹ, ਉਸ ਦੀ ਫੋਟੋ ਲਾਈ ਹੋਈ ਹੈ, ਦੇਖੋ, ਉਹਦਾ ਬੁੱਤ ਬਣਾਇਆ ਹੋਇਆ। ਤੇ ਆ ਫਾਈਨਲੀ ਵੇਖੋਗੇ ਤੁਸੀਂ, ਆਪਾਂ ਸ਼ਹਿਰ ਐਂਟਰ ਹੋ ਰਹੇ ਹਾਂ ਹੁਣ, ਫਿਰ ਉੱਤਰ ਕੇ ਤੁਹਾਨੂੰ ਸਾਰਾ ਦਿਖਾਉਂਦੇ ਹਾਂ। ਆਹ ਦੇਖ ਲਓ, ਪੁਰਤਗਾਲ ਦਾ ਲਾ ਲਓ ਸਭ ਤੋਂ ਇੱਕ ਸੋਹਣਾ ਸ਼ਹਿਰ ਹੈ ਇਹ, ਸਾਫ ਸੁਥਰਾ ਵੀ। ਬਾਕੀ ਬਹੁਤ ਜਗ੍ਹਾ ਦੇਖਣ ਵਾਲੀਆਂ ਨੇ ਜੋ ਇਹਨਾਂ ਨੇ ਜਾਂ ਜੋ ਵੀ ਘੁੰਮਣ ਆਉਂਦੇ ਨੇ ਉਹਨਾਂ ਲਈ ਬਣਾਈਆਂ ਹੋਈਆਂ। ਦੇਖ। ਹਾਂਜੀ ਦੋਸਤੋ, ਅੱਜ ਧੁੱਪ ਤਾਂ ਲੱਗੀ ਹੈ, ਪਰ ਨਾਲ ਜਿਹੜੀ ਹਵਾ ਚੱਲ ਰਹੀ ਹੈ, ਉਹਦੇ ਕਰਕੇ ਫੇਰ ਥੋੜ੍ਹੀ ਥੋੜ੍ਹੀ ਠੰਡ ਹੈਗੀ। ਹਾਂਜੀ ਦੋਸਤੋ, ਦੇਖੋ ਟੂਰਿਸਟ ਆਇਆ ਹੋਇਆ ਹੈ ਸਾਰੇ, ਜੋ ਵੀ ਤੁਸੀਂ ਦੇਖਦੇ ਹੋ, ਹਨਾ। ਇਹ ਪੁਰਤਗਾਲ ਦੇ ਲੋਕ ਨਹੀਂ ਹੈਗੇ, ਇਹ ਜਿਹੜੇ ਅਲੱਗ-ਅਲੱਗ ਕੰਟਰੀਆਂ ਤੋਂ ਘੁੰਮਣ ਆਏ ਨੇ, ਕਿਉਂਕਿ ਇਹ ਜਿੱਥੇ ਆਪਾਂ ਪਹੁੰਚੇ ਹਾਂ, ਇਹ ਇੱਕ ਟੂਰਿਸਟ ਪਲੇਸ ਹੈ, ਹਨਾ। ਸ਼ਾਪ ਵਗੈਰਾ। ਅੱਗੇ ਆ ਗਿਆ ਆਪਣਾ ਇੰਡੀਅਨ ਰੈਸਟੋਰੈਂਟ।
ਜਿੱਥੇ ਆਪਣਾ ਇੰਡੀਅਨ ਖਾਣਾ, ਇੰਡੀਅਨ ਟੇਸਟ ਮਿਲਦਾ ਆਪਾਂ ਨੂੰ। ਮਸਾਲਾ ਰੈਸਟੋਰੈਂਟ, ਆਹ ਦੇਖ ਲਓ ਮਸਾਲਾ ਰੈਸਟੋਰੈਂਟ। ਇਹ ਆਪਣਾ ਇੰਡੀਅਨ ਰੈਸਟੋਰੈਂਟ ਹੈ, ਜਿਹਦੇ ਨਾਲ ਦੇਖੋ ਲੋਕਾਂ ਦੇ ਇੰਜੋਏ ਲਈ ਗਿਟਾਰ ਵਾਲਾ ਬੈਠਾ ਹੈ। ਆਹ ਦੇਖ ਲਓ, ਆਪਣਾ ਇੰਡੀਅਨ ਰੈਸਟੋਰੈਂਟ ਹੈ। ਚਲੋ ਚੱਲੀਏ ਹੁਣ ਆਪਾਂ ਅੱਗੇ। ਵੀਡੀਓ ਕਿੱਦਾਂ ਲੱਗਦੀ ਏ, ਕਮੈਂਟ ਜ਼ਰੂਰ ਕਰਿਆ ਕਰੋ, ਬਾਕੀ ਸ਼ੇਅਰ ਜ਼ਰੂਰ ਕਰਿਆ ਕਰੋ। ਇੱਦਾਂ ਗਿਫਟਾਂ ਦੀਆਂ ਦੁਕਾਨਾਂ ਤੁਹਾਨੂੰ ਇੱਥੇ ਕਾਫੀ ਵੇਖਣ ਨੂੰ ਮਿਲਣਗੀਆਂ। ਆਹ ਦੇਖ ਲਓ, ਅੱਗੇ ਫੇਰ ਆ ਗਈ ਹੈ ਨਾ। ਇਹ ਵੀ ਆਪਣਾ ਇੰਡੀਅਨ ਰੈਸਟੋਰੈਂਟ ਹੈ, ਗਾਂਧੀ, ਦੇਖ ਸਕਦੇ ਆ। ਇੰਡੀਆਨੋ, ਇਹਨਾਂ ਇੱਥੋਂ ਦੀ ਭਾਸ਼ਾ 'ਚ ਲਿਖਿਆ ਇੰਡੀਆਨੋ ਨਾ, ਪੁਰਤਗਾਲ ਦੇ ਵਿੱਚ ਇੰਡੀਆ ਨੂੰ ਇੰਡੀਆਨੋ ਬੋਲਦੇ ਆ। ਆਹ ਉੱਪਰ ਸ਼ਾਪ ਹੈ ਜਿੱਥੋਂ ਅਸੀਂ ਪੈਸੇ ਸੈਂਡ ਕਰਨੇ ਆ ਇੰਡੀਆ, ਹੈ ਨਾ। ਤੇ ਆਪਣੇ ਮਿੱਤਰ ਦੀ ਉਹ ਦੁਕਾਨ ਹੈ। ਜਿੱਥੇ 1 ਯੂਰੋ ਦੇ 88 ਬਣਦੇ ਨੇ। ਵਧੀਆ ਰੇਟ ਚੱਲ ਰਿਹਾ ਹੁਣ ਤਾਂ ਵੈਸੇ। ਸਾਨੂੰ ਵੀ ਕਾਫੀ ਦਿਨ ਹੋ ਗਏ, ਕਿਉਂਕਿ ਮੌਸਮ ਨਹੀਂ ਸੀ ਸਹੀ ਤੇ ਵਲੌਗ ਬਣਿਆ ਹੀ ਨਹੀਂ ਕੋਈ। ਇਹਨੇ ਆਪਣੀ ਕਲਾ ਦੇ ਨਾਲ, ਹੈ ਨਾ, ਆਪਣੀ ਰੋਟੀ ਖਾਣੀ ਹੈ। ਮੰਗਣਾ ਨਹੀਂ ਹੈਗਾ ਇਹਨਾਂ, ਇਹਨਾਂ ਆਪਣੀ ਕਲਾ ਵਿਖਾ ਕੇ ਆਪਣੀ ਰੋਟੀ ਦਾ ਸਾਧਨ ਬਣਾਉਣਾ ਹੈ, ਹੈ ਨਾ। ਇੱਧਰ ਸਾਰੇ ਰੈਸਟੋਰੈਂਟ ਨੇ ਪਰਲੀ ਸਾਈਡ ਤੇ।
Bonita praia, praia.
ਸਾਹਮਣੇ ਝੂਲਾ ਸਾਡੇ اوتھے ਨਮਾਦਿਆਂ ਦੇ ਮੇਲੇ ਤੇ ਆਉਂਦਾ ਹੁੰਦਾ ਸੀ। ਪਰ ਇਹਨਾਂ ਦੀ ਸਪੀਡ ਇਹਨਾਂ ਨੇ ਇਹੀ ਰੱਖਣੀ ਹੈ, ਬਸ ਇਹੀ ਸਪੀਡ ਤੇ ਚੱਲਣਾ ਹੈ। ਤੇ ਰਾਤ ਨੂੰ ਇਹ ਤਾਂ ਬਹੁਤ ਸੋਹਣਾ ਲੱਗਦਾ, ਸਾਰਾ ਜਗਦਾ ਹੈ ਨਾ, ਬਹੁਤ ਸੋਹਣੀਆਂ ਲਾਈਟਾਂ ਲੱਗੀਆਂ ਹੁੰਦੀਆਂ ਇਹਦੇ ਵਿੱਚ, ਕਲਰਫੁੱਲ ਹੋ ਜਾਂਦਾ ਰਾਤ ਨੂੰ। ਇੱਧਰ ਥਾਣਾ, ਜਿਹਨੂੰ ਆਪਾਂ ਬੋਲਦੇ ਆਂ ਥਾਣਾ ਚੌਂਕੀ, ਹੈ ਨਾ। ਮੈਂ ਆਸ ਕਰਦਾ ਜਿਹੜਾ ਅੱਜ ਤੁਹਾਨੂੰ ਇਹ ਸ਼ਹਿਰ ਦਿਖਾ ਰਹੇ ਹਾਂ, ਸੋਹਣਾ ਲੱਗੇਗਾ। ਕੋਸ਼ਿਸ਼ ਕਰਾਂਗਾ ਹਰ ਇੱਕ ਚੀਜ਼ ਵਿਖਾਉਣ ਦੀ, ਹੈ ਨਾ। ਜਿਹੜੀ ਜਿਹੜੀ ਚੀਜ਼ ਕੈਮਰੇ 'ਚ ਕੈਦ ਹੋ ਸਕੀ, ਉਹੀ ਕਰਾਂਗੇ ਆਪਾਂ, ਕਿ ਤਾਂ ਜੋ ਤੁਸੀਂ ਵੀ ਇੰਜੋਏ ਕਰੋ ਵੀਡੀਓ ਨੂੰ। ਇਹ ਜਦੋਂ ਆਪਾਂ ਬੱਸ 'ਚ ਲੰਘੇ ਸੀ, ਉਦੋਂ ਵੀ ਇਹ ਦਿਸਿਆ ਸੀਗਾ, ਪਰ ਹੁਣ ਆਪਾਂ ਕੋਲ ਆ ਕੇ ਦਿਖਾਉਂਦੇ ਆਂ ਤੁਹਾਨੂੰ। ਇੱਥੇ ਨਵੇਂ ਸਾਲ ਦਾ ਪ੍ਰੋਗਰਾਮ ਬਹੁਤ ਆ, ਜਿਹੜੀ ਜਗ੍ਹਾ ਤੁਸੀਂ ਖਾਲੀ ਦੇਖ ਰਹੇ ਹੋ, ਹਨਾ, ਤੇ ਇੱਥੇ ਹੁੰਦਾ, ਲਾ ਲਓ ਫੈਸਟੀਵਲ ਹੁੰਦਾ, ਇੱਕ ਬਹੁਤ ਵੱਡਾ ਫੈਸਟੀਵਲ ਹੁੰਦਾ, ਜਿੱਥੇ ਇਹਨਾਂ ਦਾ ਸਿੱਧੂ ਮੂਸੇਵਾਲਾ ਲਾ ਲਓ, ਜਿਵੇਂ ਸਾਡਾ ਸਿੱਧੂ ਮੂਸੇਵਾਲਾ, ਇਹਨਾਂ ਦਾ ਸਿੰਗਰ ਕੋਈ ਨਾ ਕੋਈ ਵੱਡਾ ਹੁੰਦਾ ਹੈ, ਹਨਾ। ਹਰਜੀਤ ਡਰਦੀ ਵੀ ਉਹਨਾਂ ਤੋਂ। ਪਰ ਇਹ ਜਿਹੜੇ ਪੰਛੀ ਨੇ, ਡਰਦੇ ਨਹੀਂ ਬਿਲਕੁਲ। ਜੇ ਤੁਹਾਡੇ ਹੱਥ 'ਚ ਵੀ ਕੋਈ ਚੀਜ਼ ਹੈ ਨਾ, ਇਹਨਾਂ ਖੋਹ ਲੈਣੀ ਹੈ। ਇਹਨਾਂ ਦਾ ਭੋਜਨ ਹੀ ਇਹ ਵੀ, ਜਿਹੜਾ ਕੋਈ ਬਾਹਰ ਕੋਈ ਚੀਜ਼ ਖਾਂਦਾ, ਇਹਨਾਂ ਨੂੰ ਪਾ ਦਿੰਦਾ ਹੈ, ਤੇ ਜੇ ਇਹਨਾਂ ਦਾ ਦਾਅ ਲੱਗ ਗਿਆ, ਇਹਨਾਂ ਖੋਹ ਵੀ ਲੈਣੀ ਹੈ। ਸਾਰਾ ਦੇਖ ਲਓ ਤੁਸੀਂ, ਟੂਰਿਸਟ ਆਇਆ ਹੋਇਆ।
ਦੇਖੋ ਪਿੱਛੇ ਹਜੇ ਤਾਂ ਬੀਚ ਖਾਲੀ ਹੈ ਕਿਉਂਕਿ ਠੰਡ ਹੈ, ਪਰ ਅਗਲੇ ਮਹੀਨੇ ਤੋਂ, ਮਾਰਚ ਮਹੀਨੇ ਤੋਂ ਇੱਥੇ ਫੁੱਲ ਰੌਣਕਾਂ। ਉਹਨਾਂ ਨੂੰ ਤੇ ਠੰਡ ਵੀ ਨਹੀਂ ਲੱਗ ਰਹੀ। ਲੋਕਾਂ ਨੇ ਤਾਂ ਨਹਾਉਣਾ ਵੀ ਸ਼ੁਰੂ ਕਰਤਾ। ਆਹ ਵੇਖ ਲਓ ਬੀਚ ਤੇ, ਕਿਉਂਕਿ ਇਹਨਾਂ ਨੂੰ ਤਾਂ ਆਹ ਵਾ ਰੇਤਾ, ਇਹਦੇ ਨਾਲ ਤਾਂ ਇੰਨਾ ਪਿਆਰ ਹੈ ਨਾ ਕਿ ਚਾਹੁੰਦੇ ਨੇ ਕਿ ਕਦੋਂ ਗਰਮੀ ਆਏ ਤੇ ਕਦੋਂ ਇੱਥੇ ਅਸੀਂ ਆਈਏ। ਵੇਖ ਲਓ ਤੁਸੀਂ, ਇਹਨਾਂ ਨੂੰ ਕੋਈ, ਅੱਜ ਠੰਡ ਹੈ, ਅਸੀਂ ਕੋਟੀਆਂ ਪਾਈਆਂ ਹੋਈਆਂ, ਪਰ ਇਹਨਾਂ ਨੂੰ ਕੋਈ ਠੰਡ ਨਹੀਂ ਲੱਗ ਰਹੀ। ਲੋਕ ਬੀਚ ਤੇ ਆਉਣਾ ਸ਼ੁਰੂ ਹੋ ਗਏ। ਆਹ ਲਹਿਰਾਂ ਦਾ ਨਜ਼ਾਰਾ। ਇਹ ਖੜਿਆਂ ਖੜਿਆਂ ਪੈਰਾਂ ਤੱਕ ਆ ਜਾਂਦਾ ਪਾਣੀ। ਇੱਧਰ ਘੱਟ ਨੇ, ਦੂਸਰੀ ਸਾਈਡ ਤੇ ਤਾਂ ਬਹੁਤ ਜ਼ੋਰ ਜ਼ੋਰ ਦੀ ਛੱਲਾਂ ਆਉਂਦੀਆਂ ਪਾਣੀ ਦੀਆਂ। ਆਹ ਬੱਚੇ ਵੇਖ ਲਓ, ਕੋਈ ਇਹਨਾਂ ਨੂੰ ਠੰਡ ਦਾ ਨਹੀਂ ਹੈਗਾ, ਹਨਾ ਨਾ। ਪੂਰਾ ਆਨੰਦ ਲੈ ਰਹੇ ਨੇ ਇਹ। ਸਾਡੇ ਵਾਲੇ ਜਵਾਕਾਂ ਨੂੰ ਕੁੱਟ-ਕੁੱਟ ਲਿਆਉਣਗੇ, ਨਾ ਰੇਤੇ 'ਚ ਨਹੀਂ ਖੇਡਣਾ। ਇਹ ਵੀ ਫਿਰ ਕੀ ਕਰਨ, ਇਹਨਾਂ ਨੂੰ ਮਿੱਟੀ ਹੀ ਇੱਥੇ ਮਿਲਦੀ ਏ, ਹੋਰ ਤੇ ਕਿਤੇ ਇਹਨਾਂ ਨੇ ਜਿੱਥੇ ਕੋਈ ਮਿੱਟੀ ਇਹਨੂੰ ਕਵਰ ਕੀਤਾ ਹੋਇਆ ਹੈ, ਉੱਥੇ ਟਾਈਲਾਂ ਲੱਗੀਆਂ, ਘਾਹ ਲੱਗਿਆ, ਹਨਾ, ਇੱਕ ਬੀਚ ਤੇ। ਬਹੁਤ ਸੋਹਣੀ ਜਗ੍ਹਾ ਹੈ। ਆਸ ਕਰਦਾ ਹਨਾ ਤੁਹਾਨੂੰ ਵੀ ਇਹ ਸੋਹਣੀ ਲੱਗੇਗੀ। ਨਾਲ ਆਪਣਾ ਖਾਣਾ ਪੀਣਾ, ਬੀਰਾਂ ਬੂਰਾਂ ਨਾਲ ਲੈ ਕੇ ਆਉਂਦੇ ਨੇ।
ਹੁਣ ਪਹੁੰਚਿਆ ਸੀ ਫਾਰਮੇਸੀ, ਕਿਉਂਕਿ ਹਰਜੀਤ ਨੇ ਕੋਈ ਲੋਸ਼ਨ ਤੇ ਫੇਸ ਵਾਸ਼ ਲੈਣਾ ਸੀਗਾ ਤੇ ਉਹਦੇ ਲਈ ਪਹੁੰਚੇ ਆ ਫਾਰਮੇਸੀ। ਕਾਫੀ ਹਜੇ ਨੰਬਰ ਨੇ, ਇੱਥੇ ਟਿਕਟ ਕੱਢਣੀ ਪੈਂਦੀ ਹੈ, ਫਿਰ ਜਾ ਕੇ ਨੰਬਰ ਆਉਂਦਾ। ਵੇਖ ਸਕਦੇ ਹੋ ਕਿੰਨੇ ਲੋਕ ਹੈ ਉਰੇ। ਤੇ ਇੱਥੋਂ ਕੱਢਾਂਗੇ ਹੁਣ ਟਿਕਟ। ਇਹ ਦੇਖੋ, ਇੱਥੋਂ ਟਿਕਟ ਕੱਢਣੀ ਪੈਣੀ ਹੈ, ਫਿਰ ਜਾ ਕੇ ਨੰਬਰ ਆਉਣਾ। ਤੇ ਆਪਾਂ ਜਨਰਲ ਦੀ ਕੱਢਾਂਗੇ। ਤੇ ਸਾਡਾ ਨੰਬਰ ਆਇਆ 117। ਬਸ ਆਪਾਂ ਸਕਰੀਨ ਤੇ ਵੇਖਦੇ ਹਾਂ ਕਿ ਕਿੰਨਾ ਨੰਬਰ ਚੱਲ ਰਿਹਾ। ਸਕਰੀਨ ਤੇ, ਉਹ ਪਿੱਛੇ ਸਕਰੀਨ ਲੱਗੀ ਹੈ। ਜ਼ਿਆਦਾ ਦੂਰ ਤਾਂ ਨਹੀਂ। ਆਪਣਾ 117 ਤੇ ਨੰਬਰ ਆਇਆ ਹੈ, ਇੱਥੇ 113, ਸੋ ਚਾਰ ਪੰਜ ਨੰਬਰ ਹੀ ਨੇ। ਇਹ ਸਿਸਟਮ ਹੈ ਤੇ ਸਾਡੇ ਉੱਥੇ ਧੱਕਾ ਮੁੱਕੀ ਚੱਲਦੀ ਹੈ, ਪਰ ਇੱਥੇ ਕੋਈ ਲੜਾਈ ਨਹੀਂ। ਆਪਣੀ ਟਿਕਟ ਕੱਢੋ, ਜਦੋਂ ਤੁਹਾਡਾ ਨੰਬਰ ਆਇਆ ਆਪਣਾ ਸਮਾਨ ਲਓ।